ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਜੀ ਤੁਹਾਡੇ ਸਾਰਿਆਂ ਦਾ ਇੱਕ ਵਾਰ ਫਿਰ ਤੋਂ ਸਾਹਿਤ ਦੇ ਮੰਚ SAHITGYAAN MAHASAGAR ਦੇ ਵਿੱਚ। ਅੱਜ ਅਸੀਂ ਜਮਾਤ ਦਸਵੀਂ ਦੇ ਨਿਬੰਧ ਭਾਗ ਦਾ ਜੋ ਤੀਜਾ ਪਾਠ ਹੈ, ਫ਼ਲਾਇੰਗ ਸਿੱਖ ਮਿਲਖਾ ਸਿੰਘ, ਉਹਨਾਂ ਦੇ ਬਾਰੇ ਪੜਾਂਗੇ, ਜੋ ਪ੍ਰੋਫੈਸਰ ਸਰਵਣ ਸਿੰਘ ਦੁਆਰਾ ਲਿਖਿਆ ਗਿਆ ਹੈ। ਇਸ ਤੋਂ ਪਹਿਲੇ ਆਪਾਂ ਪ੍ਰੋਫੈਸਰ ਸਰਵਣ ਸਿੰਘ ਦੇ ਜੀਵਨ ਤੇ ਸਰਸਰੀ ਜਿਹੀ ਝਾਤ ਮਾਰਾਂਗੇ। ਅਗਰ ਆਪਾਂ ਪ੍ਰੋਫੈਸਰ ਸਰਵਣ ਸਿੰਘ ਜੀ ਦੀ ਗੱਲ ਕਰੀਏ ਤਾਂ ਇਹ ਪੰਜਾਬੀ ਵਾਰਤਕ ਖੇਤਰ ਵਿੱਚ ਵਿਸ਼ੇਸ਼ ਨਾਮ ਰੱਖਦੇ ਨੇ। ਇਹਨਾਂ ਦਾ ਪ੍ਰਮੁੱਖ ਯੋਗਦਾਨ ਖੇਡ ਜਗਤ, ਸਾਹਿਤਕ ਸਰਗਰਮੀਆਂ ਨਾਲ ਨਿਰੰਤਰ ਜੁੜਿਆ ਹੋਇਆ ਹੈ। ਔਰ ਪੰਜਾਬੀ ਦੇ ਜੋ ਨਾਮਵਾਰ ਯਾਨੀ ਫੇਮਸ ਜੋ ਅਖਬਾਰ ਨੇ, ਜਿਵੇਂ ਕਿ ਅਜੀਤ, ਪੰਜਾਬੀ ਟ੍ਰਿਬਿਊਨ, ਦੇ ਸੇਵਕ, ਇਹਨਾਂ ਰਸਾਲਿਆਂ ਦੇ ਵਿੱਚ ਇਹਨਾਂ ਦੇ ਲੇਖ ਸਮੇਂ-ਸਮੇਂ ਤੇ ਛਪਦੇ ਰਹੇ ਨੇ। ਅਗਰ ਆਪਾਂ ਅੱਗੇ ਗੱਲ ਕਰੀਏ ਇਹਨਾਂ ਦੇ ਜੀਵਨ ਦੇ ਬਾਰੇ ਤਾਂ ਪ੍ਰੋਫੈਸਰ ਸਰਵਣ ਸਿੰਘ ਦਾ ਜੋ ਜਨਮ ਹੈ, ਜੁਲਾਈ ਉੱਨੀ ਸੌ ਚਾਲੀ ਨੂੰ ਪਿੰਡ ਚੱਕਰ, ਜ਼ਿਲ੍ਹਾ ਲੁਧਿਆਣਾ ਵਿਖੇ ਸਰਦਾਰ ਬਾਬੂ ਸਿੰਘ ਦੇ ਘਰ ਹੋਇਆ। ਇਹਨਾਂ ਨੇ ਜੋ ਪੜ੍ਹਾਈ ਕੀਤੀ, ਬੀ ਏ ਤੱਕ ਜੋ ਕੀਤੀ, ਉਹ ਖਾਲਸਾ ਕਾਲਜ ਆਫ ਐਜੂਕੇਸ਼ਨ ਮੁਕਤਸਰ ਤੋਂ, ਬੀਐਡ ਦਿੱਲੀ ਯੂਨੀਵਰਸਿਟੀ ਅਤੇ ਐਮ ਏ ਪੰਜਾਬੀ ਦੀ ਡਿਗਰੀ ਵੀ ਇਹਨਾਂ ਨੇ ਹਾਸਿਲ ਕੀਤੀ ਹੈ। ਇਸ ਤੋਂ ਬਾਅਦ ਅਗਰ ਆਪਾਂ ਗੱਲ ਕਰੀਏ, ਇਹਨਾਂ ਨੂੰ ਕਰਤਾਰ ਸਿੰਘ ਧਾਲੀਵਾਲ ਅਵਾਰਡ ਅਤੇ ਸਪੋਰਟਸ ਅਥਾਰਟੀ, ਜੋ ਸਪੋਰਟਸ ਅਥਾਰਟੀ ਹੈ ਇੰਡੀਆ ਵੱਲੋਂ ਇਹਨਾਂ ਨੂੰ ਖੇਡ ਸਾਹਿਤ ਦਾ ਨੈਸ਼ਨਲ ਅਵਾਰਡ ਵੀ ਮਿਲਿਆ ਹੈ। ਇਹਨਾਂ ਦੇ ਕੁਝ ਰਚਨਾਵਾਂ ਦੇ ਬਾਰੇ ਅਗਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਉੱਘੇ ਖਿਡਾਰੀ, ਖੇਡ ਸੰਸਾਰ, ਖੇਡ ਜਗਤ ਵਿੱਚ ਭਾਰਤ, ਪੰਜਾਬੀ ਖਿਡਾਰੀ, ਖੇਡ ਮੈਦਾਨ ਵਿੱਚੋਂ, ਓਲੰਪਿਕ ਖੇਡਾਂ, ਪਿੰਡ ਦੀ ਸੱਥ ਵਿੱਚੋਂ, ਪੰਜਾਬ ਦੀਆਂ ਦੇਸ਼ੀ ਖੇਡਾਂ ਆਦਿ ਇਹ ਇਹਨਾਂ ਦੇ ਨਿਬੰਧ ਸੰਗ੍ਰਹਿ ਨੇ ਜੋ ਇਹਨਾਂ ਨੇ ਪਾਠਕਾਂ ਦੀ ਝੋਲੀ ਪਾਏ ਨੇ। ਹੁਣ ਆਪਾਂ ਗੱਲ ਕਰਾਂਗੇ ਇਸ ਪਾਠ ਦੇ ਮੁੱਖ ਵਿਸ਼ੇ ਬਾਰੇ, ਜੋ ਵਿਸ਼ਾ ਹੈ ਫ਼ਲਾਇੰਗ ਸਿੱਖ ਮਿਲਖਾ ਸਿੰਘ। ਹੁਣ ਆਪਾਂ ਮਿਲਖਾ ਸਿੰਘ ਦੀ ਗੱਲ ਕਰੀਏ ਤਾਂ ਇਹ ਮਿਲਖਾ ਸਿੰਘ ਦਾ ਜੋ ਨਾਮ ਹੈ ਉਹ ਪੰਜਾਬੀ ਸਾਹਿਤ ਅਤੇ ਭਾਰਤ ਦੇ ਵਿੱਚ ਬਹੁਤ ਹੀ ਉੱਚੇ ਯੋਗਦਾਨ ਦੇ ਵਿੱਚ ਆਉਂਦਾ ਹੈ, ਕਿਉਂਕਿ ਖੇਡ ਜਗਤ ਵਿੱਚ ਇਹਨਾਂ ਨੇ ਉਹ ਰਿਕਾਰਡ ਬਣਾਏ ਜਿਨ੍ਹਾਂ ਨੂੰ ਅੱਜ ਤੱਕ ਕੋਈ ਤੋੜ ਨਹੀਂ ਪਾਇਆ। ਮਿਲਖਾ ਸਿੰਘ ਦੇ ਇਸ ਲੈਸਨ ਨੂੰ ਪ੍ਰੋਫੈਸਰ ਜੋ ਸਰਵਣ ਸਿੰਘ ਨੇ ਉਹ ਇਸ ਤਰ੍ਹਾਂ ਸ਼ੁਰੂ ਕਰਦੇ ਨੇ ਕਿ ਮਿਲਖਾ ਸਿੰਘ ਕੌਮ ਦਾ ਸਰਬੋਤਮ ਐਥਲੀਟ ਹੈ। ਕੋਈ ਉਹਨਾਂ ਨੂੰ ਉੱਡਣਾ ਸਿੱਖ ਭਾਵ ਫ਼ਲਾਇੰਗ ਸਿੱਖ, ਕੋਈ ਦੌੜ ਦਾ ਬਾਦਸ਼ਾਹ ਤੇ ਕੋਈ ਟਰੈਕ ਦਾ ਵਾਵਰੋਲਾ ਕਹਿੰਦਾ ਹੈ। ਵਾਵਰੋਲਾ ਇੱਕ ਇਸ ਪ੍ਰਕਾਰ ਦੀ ਹਨੇਰੀ ਹੈ ਜੋ ਜ਼ਿਆਦਾਤਰ ਗਰਮੀ ਦੇ ਦਿਨਾਂ ਦੇ ਵਿੱਚ ਰਾਜਸਥਾਨ ਦੇ ਵਿੱਚ ਅਧਿਕ ਮਾਤਰਾ ਵਿੱਚ ਦੇਖਣ ਨੂੰ ਮਿਲਦੀ ਹੈ।
ਮੇਵਾਤ ਖੇਤਰ ਦੀ ਜਿੱਥੇ ਮੈਂ ਰਹਿੰਦਾ ਅਗਰ ਗੱਲ ਕਰੀਏ ਤਾਂ ਇੱਥੇ ਇਹਨੂੰ ਭੂਬੜਾ ਕਹਿੰਦੇ ਨੇ। ਬਾਕੀ ਅਲੱਗ-ਅਲੱਗ ਖੇਤਰਾਂ ਦੇ ਵਿੱਚ ਇਹਦਾ ਅਲੱਗ-ਅਲੱਗ ਨਾਮ ਵੀ ਹੋ ਸਕਦਾ ਹੈ, ਪਰ ਪੰਜਾਬੀ 'ਚ ਇਹਨੂੰ ਵਾਵਰੋਲਾ ਆਖਿਆ ਜਾਂਦਾ ਹੈ। ਹੁਣ ਆਪਾਂ ਗੱਲ ਕਰੀਏ ਮਿਲਖਾ ਸਿੰਘ ਦੀ, ਤੇ ਇਹਨਾਂ ਨੇ ਲਗਭਗ ਕਈ ਸਾਲ ਬੀਤ ਜਾਣ ਤੋਂ ਬਾਅਦ ਵੀ ਰਿਕਾਰਡ ਕਾਇਮ ਰੱਖੇ। ਵੀਹਵੀਂ ਸਦੀ ਦੀ ਗੱਲ ਕੀਤੀ ਜਾਏ ਤੇ ਕੋਈ ਵੀ ਭਾਰਤੀ ਦੌੜਾਕ ਉਹਨਾਂ ਦੇ ਕੌਮੀ ਰਿਕਾਰਡ ਨੂੰ ਨਹੀਂ ਤੋੜ ਸਕਿਆ ਹੈ। ਉਹਨਾਂ ਨੇ ਸਪੈਸ਼ਲ ਐਲਾਨ ਵੀ ਕੀਤਾ ਕਿ ਅਗਰ ਕੋਈ ਦੌੜਾਕ ਮੇਰੇ ਰਿਕਾਰਡ ਨੂੰ ਤੋੜੇਗਾ ਤੇ ਉਹ ਉਹਨੂੰ ਇਨਾਮ ਆਪਣੇ ਜੇਬ ਦੇ ਵਿੱਚੋਂ ਦੇਣਗੇ। ਹੁਣ ਗੱਲ ਕਰੀਏ ਇਹਨਾਂ ਦੀ ਉਪਲਬਧੀਆਂ ਦੀ। ਗੱਲ ਆਉਂਦੀ ਹੈ ਪੰਜਾਹਵਿਆਂ ਦੇ ਅੰਤ ਵਿੱਚ, ਕਹਿਣ ਦਾ ਮਤਲਬ ਹੈ ਕਿ ਉੱਨੀ ਸੌ ਬਾਵਨ ਤੋਂ ਲੈ ਕੇ ਉੱਨੀ ਸੌ ਸੱਠ ਦੇ ਵਿਚਕਾਰ ਦੀ ਪੂਰੇ ਦੇਸ਼ ਵਿੱਚ ਮਿਲਖਾ ਸਿੰਘ ਇੱਕ ਪ੍ਰਮੁੱਖ ਨਾਮ ਦੇ ਰੂਪੋਂ ਉੱਭਰ ਰਹੇ ਸਨ। ਉਹਨਾਂ ਨੇ ਅਨੇਕਾਂ ਮੁਕਾਬਲਿਆਂ ਵਿੱਚ ਦੌੜਾਂ ਕੀਤੀਆਂ। ਉਹਨਾਂ ਨੇ ਟੋਟਲ ਬਿਆਸੀ ਮੁਕਾਬਲੇ ਦੌੜੇ, ਜਿਨ੍ਹਾਂ ਵਿੱਚੋਂ ਉਣਾਸੀ ਮੁਕਾਬਲਿਆਂ ਦੇ ਵਿੱਚ ਉਹਨਾਂ ਨੇ ਜੀਤ ਦਰਜ ਕੀਤੀ। ਇਹ ਇੱਕ ਅਵੱਲਾ ਰਿਕਾਰਡ ਹੈ। ਮਿਲਖਾ ਸਿੰਘ ਦੀ ਜਨਮ ਮਿਤੀ ਦੇ ਬਾਰੇ ਗੱਲ ਕਰੀਏ ਤਾਂ ਜਨਮ ਮਿਤੀ ਬਾਰੇ ਉਹਨਾਂ ਦਾ ਕੋਈ ਪਤਾ ਨਹੀਂ ਹੈ। ਇੱਕ ਜਗ੍ਹਾ ਤੇ ਆਪਣੇ ਇੰਟਰਵਿਊ ਦੇ ਵਿੱਚ ਉਹ ਦੱਸਦੇ ਨੇ ਕਿ ਉਹਨਾਂ ਦੀ ਮਿਤੀ ਦੀਆਂ ਦੋ ਤਰੀਕਾਂ ਨੇ। ਇੱਕ ਵਿੱਚ ਜੋ ਜੋਤਸ਼ੀ ਦੇ ਕਹਿਣ ਤੇ ਉਹਨਾਂ ਦੀ ਕੋਈ ਮੈਮ ਸੀ ਜਿਹਨੇ ਨਿਕਲਵਾਈ ਤੇ ਉਹ ਉੱਨੀ ਸੌ ਤੀਹ ਨਿਕਲਿਆ, ਜਦ ਕਿ ਮਿਲਖਾ ਸਿੰਘ ਦੇ ਪਾਸਪੋਰਟ ਦੀ ਗੱਲ ਕੀਤੀ ਜਾਏ ਤੇ ਉੱਥੇ ਇਹਨਾਂ ਦੀ ਜਨਮ ਮਿਤੀ ਵੀਹ ਨਵੰਬਰ ਉੱਨੀ ਸੌ ਪੈਂਤੀ ਲਿਖੀ ਹੋਈ ਹੈ। ਅਗਰ ਆਪਾਂ ਮਿਲਖਾ ਸਿੰਘ ਦੀ ਜਨਮ ਮਿਤੀ ਤੋਂ ਬਾਅਦ ਉਹਨਾਂ ਦੇ ਅੰਤਿਮ ਸਮੇਂ ਦੀ ਗੱਲ ਕਰੀਏ ਤੇ ਦੋ ਹਜ਼ਾਰ ਇੱਕੀ ਦੇ ਵਿੱਚ ਉਹ ਇਸ ਦੁਨੀਆ ਨੂੰ ਛੱਡ ਕੇ ਚਲੇ ਗਏ। ਇਹ ਤੇ ਸੀ ਉਹਨਾਂ ਦੀ ਬਚਪਨ ਦੀ ਗੱਲ। ਬਚਪਨ ਦੇ ਵਿੱਚ ਉਹ ਜਦ ਛੋਟੇ ਹੁੰਦੇ ਸੀ ਪਾਕਿਸਤਾਨ ਦੇ ਵਿੱਚ, ਅਗਰ ਇਹਨਾਂ ਦਾ ਜਨਮ ਦੇਖੀਏ ਤੇ ਜੋ ਇਹਨਾਂ ਦਾ ਜਨਮ ਹੈ ਪੱਛਮੀ ਪਾਕਿਸਤਾਨ ਦੇ ਜ਼ਿਲ੍ਹਾ ਮੁਜ਼ੱਫਰਗੜ੍ਹ ਵਿੱਚ ਹੋਇਆ। ਇਹਨਾਂ ਦਾ ਜਿਹੜਾ ਪਿੰਡ ਸੀ ਉਹ ਅੱਦੂ ਦੇ ਨੇੜੇ ਪਿੰਡ ਗੋਬਿੰਦਪੁਰਾ ਸੀ। ਉਹਨਾਂ ਦਾ ਜੋ ਪਰਿਵਾਰ ਸੀ ਖੇਤੀਬਾੜੀ ਕਰਦਾ ਸੀ ਤੇ ਉਹ ਪੰਜ ਭਰਾ ਅਤੇ ਤਿੰਨ ਭੈਣਾਂ ਸਨ। ਆਮ ਕਿਸਾਨਾਂ ਘਰਾਂ ਵਿੱਚ ਉਹਨਾਂ ਦੇ ਕੱਚੇ ਕੋਠੇ ਹੀ ਸੀ। ਔਰ ਜੋ ਉੱਨੀ ਸੌ ਸੈਂਤਾਲੀ ਦਾ ਜੋ ਫਸਾਦ ਹੋਇਆ ਉਹਦੇ ਵਿੱਚ ਜਦ ਮਿਲਖਾ ਸਿੰਘ ਦਾ ਜੋ ਜ਼ਿਆਦਾਤਰ ਪਰਿਵਾਰ ਮਾਰਿਆ ਗਿਆ, ਜਿਹਦੇ ਵਿੱਚ ਕੇਵਲ ਮਿਲਖਾ ਸਿੰਘ ਦੀ ਇੱਕ ਭੈਣ ਜੋ ਪਹਿਲਾਂ ਹੀ ਵਿਆਹੀ ਹੋਈ ਸੀ, ਉਹ ਉਹਨਾਂ ਦਾ ਭਰਾ ਜੋ ਫੌਜ ਦੇ ਵਿੱਚ ਸੀ ਮੁਲਤਾਨ ਸਿੰਘ ਅਤੇ ਇੱਕ ਇਹ ਆਪੇ, ਇਹ ਤਿੰਨ ਜੀ ਨੇ ਜੋ ਉਧਰੋਂ ਬਚਦੇ ਨੇ। ਇੱਕ ਇਹਨਾਂ ਦੀ ਭਰਜਾਈ ਵੀ ਸੀ ਜੋ ਬਚ ਜਾਂਦੀ ਹੈ। ਇਹ ਉਹਨਾਂ ਦਾ ਜੀਵਨ ਸੀ। ਇਹਨਾਂ ਨੇ ਆਪਣੀ ਜੋ ਜਾਨ ਬਚਾਈ ਉਹ ਟ੍ਰੇਨ ਦੇ ਡਿੱਬੇ ਵਿੱਚ ਬਹਿ ਗਏ ਤੇ ਜਿਹੜੇ ਜਨਾਨੀਆਂ ਦਾ ਡੱਬਾ ਸੀ ਉਹਦੇ ਵਿੱਚ ਵੜ ਗਏ। ਜਨਾਨੀਆਂ ਨੇ ਇਹਨਾਂ ਨੂੰ ਦੇਖਿਆ ਤੇ ਉਹ ਪਹਿਲੇ ਤੇ ਇਹਨਾਂ ਨੂੰ ਦੇਖ ਕੇ ਘਬਰਾ ਗਈਆਂ ਕਿ ਇਹ ਕੋਈ ਜੇਬ ਕਤਰਾ ਤੇ ਨਹੀਂ ਹੈ, ਪਰ ਉਹਨਾਂ ਦੇ ਅੰਦਰ ਮਮਤਾ ਸੀ, ਇਸ ਲਈ ਉਹਨਾਂ ਨੇ ਉਹਨੂੰ ਬਚਾ ਲਿਆ। ਔਰ ਇਸ ਤਰ੍ਹਾਂ ਕਰਦਾ ਕਰਦਾ ਮਿਲਖਾ ਸਿੰਘ ਭਾਰਤ ਵਾਲੇ ਪੰਜਾਬ ਦੇ ਵਿੱਚ ਆ ਗਿਆ। ਉਧਰ ਇਹਨਾਂ ਦੀ ਪੜ੍ਹਾਈ ਕੋਈ ਸੱਤਵੀਂ ਅੱਠਵੀਂ ਦੇ ਕਰੀਬ ਸੀ, ਜਿਸ ਤੋਂ ਬਾਅਦ ਉਹ ਅੱਗੇ ਨਹੀਂ ਪੜ੍ਹ ਪਾਏ। ਇਹਨਾਂ ਦਾ ਜੋ ਭਰਾ ਸੀ, ਹੁਣੇ ਮੈਂ ਮੁਲਤਾਨ ਸਿੰਘ ਕਿਹਾ, ਗਲਤ ਹੈ, ਉਹ ਮੁਲਤਾਨ ਮੁਲਤਾਨ ਦੇ ਵਿੱਚ ਫੌਜੀ ਭਰਤੀ ਸੀ। ਇਹਨਾਂ ਦਾ ਭਰਾ ਦਾ ਨਾਮ ਸੀ ਮੱਖਣ ਸਿੰਘ। ਇਹਨਾਂ ਦੇ ਪਿੰਡ ਨੂੰ ਪੂਰੀ ਤਰ੍ਹਾਂ ਮੁਸਲਮਾਨ ਲੁਟੇਰਿਆਂ ਨੇ ਲੁੱਟ ਲਿਆ ਸੀ। ਹੁਣ ਅਗਰ ਆਪਾਂ ਅੱਗੇ ਗੱਲ ਕਰੀਏ ਤੇ ਜਦ ਇਹ ਭਾਰਤ ਵਿੱਚ ਆਏ ਤਾਂ ਇਹ ਫਿਰੋਜ਼ਪੁਰ ਦੇ ਕੈਂਪ ਵਿੱਚ ਕਈ ਸਮਾਂ ਰੁਲਦੇ ਰਹੇ। ਇਹਨਾਂ ਨੇ ਫੌਜੀਆਂ ਦੇ ਬੂਟ ਪਾਲਸਾਂ ਕੀਤੀਆਂ ਔਰ ਕਈ ਇਹਨਾਂ 'ਚ ਬੁਰੀ ਆਦਤਾਂ ਵੀ ਪਈਆਂ, ਚਾਕੂ ਵਾਕੂ ਚਲਾਉਣ ਲੱਗੇ। ਭੈਣ ਨੇ ਆਪਣੇ ਟੂਮਾ ਗਹਿਣੇ ਕਰਕੇ ਇਹਨਾਂ ਨੂੰ ਬਈ ਬਾਹਰ ਛੁਡਾਇਆ। ਭਰਾ ਨੇ, ਮੱਖਣ ਸਿੰਘ ਨੇ ਇਹਨਾਂ ਨੂੰ ਫੌਜੀ ਭਰਤੀ ਕਰਨ ਦੀ ਪੂਰੀ ਕੋਸ਼ਿਸ਼ ਕੀਤੀ, ਲੇਕਿਨ ਇਹ ਭਰਤੀ ਨਹੀਂ ਹੋ ਪਾਏ ਕਿਉਂਕਿ ਇਹਨਾਂ ਦਾ ਸਰੀਰ ਥੋੜਾ ਕਮਜ਼ੋਰ ਸੀ। ਆਖਿਰਕਾਰ ਉੱਨੀ ਸੌ ਬਾਵਨ ਦੇ ਵਿੱਚ ਇਹ ਭਰਤੀ ਹੋ ਜਾਂਦੇ ਨੇ ਤੇ ਉੱਨੀ ਸੌ ਤਰੇਪਨ ਵਿੱਚ ਇਹਨਾਂ ਨੂੰ ਜਦ ਦੌੜ ਮੁਕਾਬਲਿਆਂ ਦਾ ਪਤਾ ਲੱਗਦਾ ਹੈ ਤਾਂ ਉਸ ਟਾਈਮ ਇਹਨਾਂ ਦੀ ਉਮਰ ਵੀਹ ਸਾਲ ਸੀ, ਕਿਉਂਕਿ ਜਿੱਥੇ ਵੀਹ ਸਾਲ ਦੀ ਉਮਰ ਤੱਕ ਅਗਰ ਆਪਾਂ ਯੂਰੋਪੀਅਨ ਅਤੇ ਬਾਕੀ ਖਿਡਾਰੀਆਂ ਦੀ ਗੱਲ ਕਰੀਏ ਤਾਂ ਉਹ ਰਿਟਾਇਰ ਹੋਣ ਦੇ ਕਰੀਬ ਕਰੀਬ ਹੁੰਦੇ ਨੇ, ਜਦਕਿ ਮਿਲਖਾ ਸਿੰਘ ਨੇ ਤੇ ਵਡੇਰੀ ਉਮਰ ਵਿੱਚ ਦੌੜਨਾ ਸ਼ੁਰੂ ਕੀਤਾ ਸੀ। ਮਿਲਖਾ ਸਿੰਘ ਦੇ ਕੱਦ ਦੀ ਗੱਲ ਕਰੀਏ ਤੇ ਪੰਜ ਫੁੱਟ ਨੌ ਇੰਚ ਔਰ ਇਹਨਾਂ ਦਾ ਸਰੀਰ ਥੋੜਾ ਪਤਲਾ, ਬੁੱਲ ਮੋਟੇ, ਦੰਦ ਲੰਮੇ ਤੇ ਚਿਹਰਾ ਛਾਂਗਵਾਂ ਸੀ। ਉਂਗਲਾਂ ਉਹਨਾਂ ਦੀਆਂ ਥੋੜੀ ਪਤਲੀਆਂ ਸੀ। ਇਸ ਤੋਂ ਬਾਅਦ ਹੈ ਫੌਜੀ ਭਰਤੀ ਹੋਣ ਤੇ ਪਹਿਲੀ ਵਾਰ ਜੋ ਉਹਨਾਂ ਨੂੰ ਬਾਹਰ ਕੀਤਾ ਗਿਆ, ਕਿਉਂਕਿ ਉਹਨਾਂ ਦੀ ਜੋ ਛਾਤੀ ਦਾ ਘੇਰਾ ਘੱਟ ਸੀ, ਇਸ ਲਈ ਉਹਨਾਂ ਨੂੰ ਬਾਹਰ ਕੀਤਾ ਗਿਆ। ਜਦ ਫੌਜੀ ਭਰਤੀ ਹੁੰਦੇ ਨੇ ਤੇ ਜਦ ਇਹਨਾਂ ਦੇ ਕੋਚ ਨੇ ਇਹਨਾਂ ਨੂੰ ਪੁੱਛਿਆ ਕਿ ਬਈ ਤੂੰ ਚਾਰ ਸੌ ਮੀਟਰ ਦੌੜ ਦੌੜਨੀ ਹੈ, ਤੇ ਮਿਲਖਾ ਸਿੰਘ ਨੇ ਪੁੱਛਿਆ ਕਿੰਨੀ ਹੁੰਦੀ ਹੈ, ਤਾਂ ਕੋਚ ਕਹਿੰਦਾ ਹੈ ਕਿ ਇਸ ਪੂਰੇ ਮੈਦਾਨ ਦਾ ਇੱਕ ਚੱਕਰ ਲਾਣਾ। ਤਾਂ ਮਿਲਖਾ ਸਿੰਘ ਨੇ ਓਵਰ ਕੌਨਫੀਡੈਂਸ ਵਿੱਚ ਕਹਿਤਾ ਕਿ ਬਈ ਮੈਂ ਤੇ ਉਹਦੇ ਕਈ ਚੱਕਰ ਲਾਦਾ। ਤੇ ਤਾਂ ਕੋਚ ਨੇ ਦੱਸਿਆ ਕਿ ਜੋ ਚਾਰ ਚੱਕਰਾਂ ਦੇ ਬਰਾਬਰ ਹੀ ਤੈਨੂੰ ਇੱਕ ਚੱਕਰ ਦੇ ਵਿੱਚ ਭੱਜਣਾ ਹੋਵੇਗਾ, ਤਾਂ ਜਾ ਕੇ ਕਿਰੇ ਤੂੰ ਸਕਸੈਸ ਹੋਏਗਾ। ਔਰ ਇਸ ਤਰ੍ਹਾਂ ਕਰਦੇ ਕਰਦੇ ਮਿਲਖਾ ਸਿੰਘ ਧੀਰੇ ਧੀਰੇ ਆਪਣੇ ਵਿਜੈ ਰਥ ਨੂੰ ਚਾਲੂ ਕਰ ਪਾਇਆ। ਧੀਰੇ ਧੀਰੇ ਉਹ ਰਾਤੀ ਆਪਣੇ ਸਮਾਂ ਨਾ ਹੋਣ ਦੇ ਕਾਰਨ ਆਪਣੀ ਰੋਟੀ ਢੱਕ ਕੇ ਫੌਜ ਦੇ ਮੁਕਾਬਲਿਆਂ ਦੇ ਲਈ ਸਾਰੀ ਰਾਤ ਦੌੜਦਾ ਰਹਿੰਦਾ, ਪ੍ਰੈਕਟਿਸ ਕਰਦਾ, ਕਿਉਂਕਿ ਉਹਨੂੰ ਪੂਰੀ ਤਰ੍ਹਾਂ ਸਾਇੰਟੀਫਿਕ ਪ੍ਰੈਕਟਿਸ ਨਹੀਂ ਮਿਲ ਪਾ ਰਹੀ ਸੀ, ਇਸ ਲਈ ਉਹ ਪਾਗਲਾਂ ਵਾਂਗਣ ਭੱਜਦਾ, ਕਈ ਵਾਰ ਬੇਹੋਸ਼ ਵੀ ਹੋ ਜਾਂਦਾ। ਉੱਨੀ ਸੌ ਛਪਨ ਦੇ ਵਿੱਚ ਜਦ ਮੈਲਬੋਰਨ ਦੀਆਂ ਓਲੰਪਿਕ ਖੇਡਾਂ ਹੁੰਦੀਆਂ ਨੇ ਤਾਂ ਮਿਲਖਾ ਸਿੰਘ ਵੀ ਉਹਦੇ ਵਿੱਚ ਭਰਤੀ ਹੁੰਦਾ ਹੈ, ਲੇਕਿਨ ਉਹ ਉੱਥੇ ਦੀ ਚਕਾਚੌਂਧ ਨੂੰ ਦੇਖ ਕੇ ਆਪਣੇ ਆਪ ਤੇ ਕੰਟਰੋਲ ਨਹੀਂ ਕਰ ਪਾਉਂਦਾ ਔਰ ਪਹਿਲੇ ਮੁਕਾਬਲਿਆਂ 'ਚ ਹਾਰ ਜਾਂਦਾ ਹੈ। ਉਹਦਾ ਹੌਸਲਾ ਟੁੱਟਦਾ ਹੈ, ਲੇਕਿਨ ਅਗਲੀ ਵਾਰ ਤੋਂ ਉਹ ਵਿਜੈ ਰਥ ਜਾਰੀ ਕਰਨ ਦੇ ਵਾਸਤੇ ਪੂਰੀ ਤਰ੍ਹਾਂ ਤਿਆਰ ਹੋ ਕੇ ਜਾਂਦਾ ਹੈ। ਉੱਨੀ ਸੌ ਅਠਾਵਨ ਦੇ ਵਿੱਚ ਤੀਜੀ ਏਸ਼ੀਆਈ ਖੇਡਾਂ ਆਉਂਦੀਆਂ ਨੇ, ਜਿਹੜੀਆਂ ਖੇਡਾਂ ਟੋਕੀਓ ਜਾਪਾਨ ਵਿੱਚ ਹੁੰਦੀਆਂ ਨੇ। ਉੱਥੇ ਮਿਲਖਾ ਸਿੰਘ ਸੀ ਜੋ ਸਭ ਤੋਂ ਤਗੜਾ ਐਥਲੀਟ ਸਿੱਧ ਹੁੰਦਾ ਹੈ। ਉਹਨੇ ਦੋ ਸੌ ਤੇ ਚਾਰ ਸੌ ਮੀਟਰ ਦੌੜਾਂ ਵਿੱਚ ਨਵੇਂ ਰਿਕਾਰਡ ਉਹਨੇ ਰੱਖ ਦਿੱਤੇ ਸੀ, ਕਿਉਂਕਿ ਇਸ ਦੌੜ ਦੇ ਵਿੱਚ ਉਹਨੇ ਪਾਕਿਸਤਾਨ ਦਾ ਜੋ ਐਥਲੀਟ ਸੀ ਅਬਦੁਲ ਖਾਲਿਕ, ਉਹਨੂੰ ਹਰਾ ਦਿੱਤਾ ਸੀ। ਅਬਦੁਲ ਖਾਲਿਕ ਨੂੰ ਹਰਾਉਣ ਤੋਂ ਬਾਅਦ, ਕਿਉਂਕਿ ਦੋਨੋਂ ਹੀ ਐਥਲੀਟ ਬਹੁਤ ਹੀ ਵਧੀਆ ਤਰ੍ਹਾਂ ਦੌੜੇ ਸਨ ਔਰ ਬਰਾਬਰੀ ਦੇ ਵਿੱਚ ਆਏ ਸੀ, ਲੇਕਿਨ ਆਖਿਰਕਾਰ ਮਸ਼ੀਨਾਂ ਨੇ ਜੋ ਨਤੀਜਾ ਦਿੱਤਾ ਸੀ, ਜਿਹਦੇ ਅਨੁਸਾਰ ਮਿਲਖਾ ਸਿੰਘ ਨੂੰ ਜੀਤਿਆ ਪਾਇਆ ਗਿਆ।
ਹੁਣ ਅਗਰ ਆਪਾਂ ਅੱਗੇ ਗੱਲ ਕਰੀਏ ਕਿ ਪੂਰਾ ਜੋ ਸਟੇਡੀਅਮ ਹੈ, ਉਹ ਮਿਲਖਾ ਸਿੰਘ ਦੇ ਹੱਲਾਸ਼ੇਰੀ ਦੇ ਨਾਲ ਗੂੰਜ ਉੱਠਿਆ ਸੀ ਜਦ ਉਹਨੇ ਜੀਤ ਹਾਸਿਲ ਕੀਤੀ। ਮਿਲਖਾ ਸਿੰਘ ਪੂਰੀ ਤਰ੍ਹਾਂ ਭਾਵੁਕ ਵੀ ਹੋ ਗਿਆ, ਕਿਉਂਕਿ ਉਹਨੂੰ ਆਪਣੀ ਸਾਰੀ ਪੁਰਾਣੀ ਗੱਲਾਂ ਯਾਦ ਆਈਆਂ ਕਿ ਕਿਸ ਤਰ੍ਹਾਂ ਉਹ ਗੋਬਿੰਦਪੁਰੇ ਤੋਂ ਭੱਜ ਕੇ ਇੱਥੇ ਆਇਆ। ਉਹ ਬੜਾ ਖੁਸ਼ ਸੀ ਕਿਉਂਕਿ ਦੇਸ਼ ਦਾ ਜੋ ਰਾਸ਼ਟਰੀ ਤਰਾਨਾ ਸੀ, ਜਨ ਗਣ ਮਨ, ਯਾਨੀ ਕਿ ਰਾਸ਼ਟਰਗਾਨ ਵੱਜ ਰਿਹਾ ਸੀ ਤੇ ਪੂਰੀ ਦੁਨੀਆ ਦੇ ਵਿੱਚ ਮਿਲਖਾ ਸਿੰਘ ਮਿਲਖਾ ਸਿੰਘ ਹੋ ਗਈ ਸੀ। ਅੱਗੇ ਗੱਲ ਕਰੀਏ, ਮਲਕਾ ਜੋ ਬਰਤਾਨੀਆ ਸੀ, ਉਹਨੇ ਕੋਲ ਆ ਕੇ ਉਹਨੂੰ ਉਹਦੇ ਕੋਲ ਬੱਗੀ ਵੀ ਰੋਕੀ ਸੀ। ਉੱਨੀ ਸੌ ਅਠਾਵਨ ਤੋਂ ਸੱਠ ਤੱਕ ਉਹ ਇੰਨਾ ਆਪਣੇ ਦੌੜਾਂ ਦੇ ਵਿੱਚ ਵਿਅਸਤ ਹੋਇਆ ਕਿ ਭਾਰਤ ਆਉਣ ਦੇ ਲਈ ਉਹ ਕਾਫੀ ਸਮਾਂ ਲੱਗਿਆ ਉਹਨੂੰ। ਇਸ ਤੋਂ ਬਾਅਦ ਇੰਡੋ ਪਾਕ ਈਰਾਨ ਮੀਟ ਦੇ ਵਿੱਚ ਪਾਕਿਸਤਾਨੀ ਜਿਹੜੀ ਦੌੜ ਹੁੰਦੀ ਹੈ, ਪਹਿਲੇ ਤਾਂ ਮਿਲਖਾ ਸਿੰਘ ਮਨਾ ਕਰਦਾ ਹੈ, ਲੇਕਿਨ ਬਾਅਦ ਵਿੱਚ ਨਹਿਰੂ ਦੇ ਮਨਾਉਣ ਤੋਂ ਬਾਅਦ ਉੱਥੇ ਦੌੜਨ ਜਾਂਦਾ ਹੈ ਔਰ ਉੱਥੇ ਉਹ ਇੰਨਾ ਖਤਰਨਾਕ ਤਰੀਕੇ ਨਾਲ ਭੱਜਦਾ ਹੈ ਕਿ ਉਹ ਦੌੜ ਨੂੰ ਕੰਪਲੀਟ ਕਰ ਲੈਂਦਾ ਹੈ। ਹੁਣ ਅਗਰ ਆਪਾਂ ਦੇਖੋ, ਇੱਥੇ ਇੱਕ ਸਵਾਲ ਆਉਂਦਾ ਹੈ, ਇੱਥੇ ਹੀ ਮਿਲਖਾ ਸਿੰਘ ਨੂੰ ਇੰਡੋ ਪਾਕ ਈਰਾਨ ਮੀਟ ਦੇ ਵਿੱਚ ਹੀ ਫ਼ਲਾਇੰਗ ਸਿੱਖ, ਯਾਨੀ ਕਿ ਉਡਣਾ ਸਿੱਖ ਦਾ ਖਿਤਾਬ ਮਿਲਦਾ ਹੈ। ਹੁਣ ਅਗਰ ਆਪਾਂ ਗੱਲ ਕਰੀਏ ਦਸਵੀਂ ਦੀ ਜਮਾਤ ਦੀ ਕਿਤਾਬ ਦੀ, ਤੇ ਇਹਦੇ ਵਿੱਚ ਲਿਖਿਆ ਹੋਇਆ ਕਿ ਅਨਾਉਂਸਰ ਨੇ ਉਹਨੂੰ ਉਡਣਾ ਸਿੱਖ ਦਾ ਖਿਤਾਬ ਦਿੱਤਾ। ਔਰ ਅਗਰ ਆਪਾਂ ਇਹਨਾਂ ਦੇ ਵੈਸੇ ਦੇਖੀਏ ਤਾਂ ਉਸ ਟਾਈਮ ਇਹਨਾਂ ਨੂੰ ਜੇ ਉਡਣਾ ਸਿੱਖ ਦਾ ਖਿਤਾਬ ਦਿੱਤਾ ਸੀ, ਉਹ ਪਾਕਿਸਤਾਨ ਦੇ ਰਾਸ਼ਟਰਪਤੀ ਨੇ ਦਿੱਤਾ ਸੀ, ਜਿਨ੍ਹਾਂ ਦਾ ਨਾਮ ਸੀ ਮੁਹੰਮਦ ਅਯੂਬ ਖਾਨ, ਉਹਨੇ ਇਹ ਨਾਮ ਦਿੱਤਾ ਸੀ। ਬਾਕੀ ਆਪਾਂ ਕਿਤਾਬ ਦੇ ਅਨੁਸਾਰ ਦੇਖਾਂਗੇ ਤਾਂ ਇਧਰ ਅਨਾਉਂਸਰ ਲਿਖਿਆ ਹੋਇਆ। ਇਸ ਤੋਂ ਬਾਅਦ ਗੱਲ ਕਰੀਏ ਉੱਨੀ ਸੌ ਸੱਠ ਦੇ ਸਾਲ ਦੇ ਵਿੱਚ, ਤੇ ਉਹਨਾਂ ਨੇ ਉੱਨੀ ਸੌ ਸੱਠ ਦੇ ਵਿੱਚ ਪੰਤਾਲੀ ਪੁਆਇੰਟ ਨੌ ਜੋ ਸੈਕਿੰਡ ਦਾ ਜਿਹੜਾ ਰਿਕਾਰਡ ਸੀ, ਉਹਨੂੰ ਵੀ ਤੋੜਿਆ ਸੀ ਉਹਨਾਂ ਨੇ। ਚਾਰ ਸੌ ਮੀਟਰ ਦੀ ਦੌੜ, ਦੋ ਸੌ ਮੀਟਰ ਦੀ ਦੌੜ ਉਹਨਾਂ ਨੇ ਵੀਹ ਪੁਆਇੰਟ ਅੱਠ ਸੈਕਿੰਡ ਦੇ ਵਿੱਚ ਹੀ ਪੂਰੀ ਕੀਤੀ ਸੀ, ਜਦਕਿ ਚਾਰ ਸੌ ਮੀਟਰ ਦੀ ਛਿਆਲੀ ਪੁਆਇੰਟ ਇੱਕ ਸੈਕਿੰਡ ਦੇ ਵਿੱਚ। ਇਹਨਾਂ ਦੌੜਾਂ ਤੋਂ ਬਾਅਦ ਉਹ ਪੂਰੀ ਦੁਨੀਆ ਦੇ ਦੌੜਾਕਾਂ ਵਾਸਤੇ ਇੱਕ ਵੰਗਾਰ ਬਣ ਗਏ ਸਨ। ਹੁਣ ਅਗਰ ਰੋਮ ਦੀ ਗੱਲ ਕਰੀਏ ਤੇ ਰੋਮ ਦੇ ਵਿੱਚ ਉਹਨਾਂ ਨੇ ਚਾਰ ਸੌ ਮੀਟਰ ਦੀ ਦੌੜ ਵੀ ਪੰਤਾਲੀ ਪੁਆਇੰਟ ਨੌ ਸੈਕਿੰਡ ਵਿੱਚ ਪੂਰੀ ਕੀਤੀ। ਪੈਰਿਸ ਵਿੱਚ ਉਹਨਾਂ ਨੇ ਪੰਤਾਲੀ ਪੁਆਇੰਟ ਅੱਠ ਸੈਕਿੰਡ ਦੇ ਵਿੱਚ ਹੀ ਦੌੜ ਪੂਰੀ ਕੀਤੀ। ਹੁਣ ਆਂਦਾ ਹੈ ਇਹ ਇਹਨਾਂ ਦੇ ਦੌੜ ਤੋਂ ਬਾਅਦ ਜਦ ਫਾਈਨਲ ਮੁਕਾਬਲਾ ਹੁੰਦਾ ਹੈ ਤਾਂ ਇਹ ਪੂਰੀ ਤਰ੍ਹਾਂ ਅਪਸੈਟ ਹੁੰਦੇ ਨੇ ਤੇ ਜ਼ਿਆਦਾਤਰ ਜੋ ਕੋਚ ਹੁੰਦੇ ਨੇ, ਉਹ ਪੂਰੀ ਤਰ੍ਹਾਂ ਆਪਣੇ ਦੌੜਾਕਾਂ ਨੂੰ ਸੰਭਾਲਣ ਦਾ ਪ੍ਰਮੁੱਖ ਯੋਗਦਾਨ ਦਿੰਦੇ ਨੇ। ਇਹਨਾਂ ਨਾਲ ਵੀ ਇਸ ਤਰ੍ਹਾਂ ਕੀਤਾ ਗਿਆ। ਲੇਕਿਨ ਜਦ ਰੋਮ ਦੀ ਇਤਿਹਾਸਕ ਦੌੜ ਸ਼ੁਰੂ ਹੋਈ ਤਾਂ ਲੋਕਾਂ ਦੀ ਨਿਗਾਹਾਂ ਸੀ ਜੋ ਮਿਲਖਾ ਸਿੰਘ ਉੱਤੇ ਸੀ। ਉਹਦੇ ਜੂੜੇ ਤੋਂ ਲੋਕ ਉਹਨੂੰ ਪਾਦਰੀ ਸਮਝ ਰਹੇ ਸੀ, ਪਾਦਰੀ ਜੋ ਈਸਾਈਆਂ ਦੇ ਵਿੱਚ ਹੁੰਦਾ ਹੈ। ਪਰ ਅਚਾਨਕ ਉਹ ਇੰਨਾ ਭਿਅੰਕਰ ਤਰੀਕੇ ਨਾਲ ਦੌੜਦਾ ਕਿ ਉਹਨੂੰ ਅਹਿਸਾਸ ਹੁੰਦਾ ਹੈ ਕਿ ਉਹ ਇਸ ਦੌੜ ਨੂੰ ਕੁਝ ਜ਼ਿਆਦਾ ਹੀ ਖਤਰਨਾਕ ਤਰੀਕੇ ਨਾਲ ਲੈ ਗਿਆ ਹੈ। ਉਹਦੀ ਰਫ਼ਤਾਰ ਢਿੱਲੀ ਪੈਂਦੀ ਹੈ ਔਰ ਇਸ ਤਰ੍ਹਾਂ ਉਹ ਪਛੜ ਜਾਂਦਾ ਹੈ। ਇਸ ਦੌੜ ਦੇ ਵਿੱਚ ਉਹ ਚੌਥੇ ਨੰਬਰ ਤੇ ਆਉਂਦਾ ਹੈ, ਲੇਕਿਨ ਉਹਨੇ ਜੋ ਰਿਕਾਰਡ ਸੀ ਉਹ ਪੰਤਾਲੀ ਪੁਆਇੰਟ ਛੇ ਸੈਕਿੰਡ ਵਿੱਚ ਪੂਰੀ ਕੀਤੀ ਸੀ ਇਹ ਦੌੜ। ਇਹ ਦੌੜ ਰਿਕਾਰਡ ਦੁਨੀਆ ਦਾ ਸਭ ਤੋਂ ਵੱਡਾ ਰਿਕਾਰਡ ਹੈ। ਔਰ ਇਸੀ ਦੌੜ ਦੇ ਮਾਰੇ ਮਿਲਖਾ ਸਿੰਘ ਨੇ ਇੱਕ ਗੱਲ ਕਹੀ ਸੀ ਕਿ ਇਸ ਗਲਤੀ ਦਾ ਸਦਮਾ ਮੈਨੂੰ ਸਾਰੀ ਉਮਰ ਰਹੇਗਾ, ਕਿਉਂਕਿ ਮਿਲਖਾ ਸਿੰਘ ਵਰਗੇ ਮਹਾਨ ਦੌੜਾਕ ਇਹੋ ਜਿਹੀ ਗਲਤੀਆਂ ਕਰ ਜਾਣ, ਕਿਉਂਕਿ ਅਚਾਨਕ ਤੋਂ ਇੱਕਦਮ ਤੋਂ ਦੌੜ ਲੈਣਾ, ਇਹ ਉਹਨਾਂ ਦੇ ਨਜ਼ਰੀਏ ਦੇ ਨਾਲ ਬਹੁਤ ਖਰਾਬ ਸੀ।
ਹੁਣ ਰੋਮ ਦੀ ਦੌੜ ਪਿੱਛੋਂ ਮਿਲਖਾ ਸਿੰਘ ਉਦਾਸ ਹੋ ਜਾਂਦੇ ਨੇ, ਕਿਉਂਕਿ ਉਹਨਾਂ ਨੂੰ ਸਭ ਕੁਝ ਲੱਗਦਾ ਹੈ ਕਿ ਖਤਮ ਹੋ ਗਿਆ ਹੈ। ਕਈ ਵਾਰ ਉਹ ਦੌੜਦੇ ਦੌੜਦੇ ਬੇਹੋਸ਼ ਹੋ ਜਾਂਦੇ ਤੇ ਉਹਨਾਂ ਦੀ ਭੈਣ ਨੇ ਉਹਨਾਂ ਨੂੰ ਮਨਾ ਵੀ ਕੀਤਾ ਸੀ ਕਿ ਬਈ ਤੂੰ ਇਹ ਦੌੜ ਨਾ ਕਰ, ਲੇਕਿਨ ਉਹਨਾਂ ਨੇ ਆਪਣੀ ਭੈਣ ਨੂੰ ਸਮਝਾਇਆ ਕਿ ਭੈਣੇ, ਅਗਰ ਮੈਂ ਨਾ ਦੌੜਾਂ ਤੇ ਇਹ ਲੋਕ ਮੈਨੂੰ ਦੇਖਣ ਨਹੀਂ ਆਏ, ਇਹ ਮੇਰੀ ਦੌੜ ਨੂੰ ਦੇਖਣ ਆਏ ਨੇ। ਉਸ ਤੋਂ ਬਾਅਦ ਉਹ ਭੈਣ ਨੂੰ ਸਮਝਾਉਂਦਾ ਹੈ, ਕਿਉਂਕਿ ਇਹ ਬੇਹੋਸ਼ ਹੋ ਜਾਂਦਾ ਸੀ, ਇਸ ਲਈ ਭੈਣ ਨੂੰ ਡਰ ਸੀ। ਇਹਦੇ 'ਚ ਅੱਗੇ ਆਪਾਂ ਪਾਠ ਦੀ ਗੱਲ ਕਰੀਏ, ਉੱਨੀ ਸੌ ਬਾਸਠ ਵਿੱਚ ਜਕਾਰਤਾ ਦੀਆਂ ਚੌਥੀਆਂ ਹੀ ਏਸ਼ੀਆਈ ਖੇਡਾਂ 'ਚ ਉਹਨੇ ਦੋ ਸੋਨੇ ਦੇ ਤਮਗੇ ਜਿੱਤੇ। ਇਸ ਤੋਂ ਬਾਅਦ ਉੱਨੀ ਸੌ ਚੌਂਸਠ ਵਿੱਚ ਟੋਕੀਓ ਜਾਪਾਨ ਵਿੱਚ ਤੀਜੀ ਵਾਰ ਓਲੰਪਿਕ ਖੇਡਾਂ 'ਚ ਭਾਗ ਲੈ ਕੇ ਕਈ ਜਗ੍ਹਾ ਤੇ ਉਹ ਦੌੜਦਾ ਹੈ ਔਰ ਇਸ ਦੌੜ ਤੋਂ ਬਾਅਦ ਉਹਨੇ ਸੰਨਿਆਸ ਲੈ ਲਿੱਤਾ, ਯਾਨੀ ਕਿ ਦੌੜ ਨੂੰ ਸਦਾ ਦੇ ਲਈ ਅਲਵਿਦਾ ਕਹਿਤਾ ਔਰ ਆਪਣੇ ਜੋ ਕਿੱਲਾਂ ਵਾਲੇ ਬੂਟ ਸੀ ਉਹਨਾਂ ਨੂੰ ਉਹਨੇ ਕਿੱਲੀ ਤੇ ਟੰਗ ਦਿੱਤਾ, ਜੋ ਅੱਜ ਵੀ ਮਿਲਖਾ ਸਿੰਘ ਦੇ ਮੁਤਾਬਕ ਇਸ ਉਹ ਵੰਗਾਰ ਰਹੇ ਨੇ ਕਿ ਭਾਰਤ ਦੇ ਜਾਂ ਪੰਜਾਬ ਦੇ ਨੌਜਵਾਨਾਂ ਨੂੰ ਕਿ ਆਓ ਜਵਾਨੋ, ਕੋਈ ਨਿੱਤਰ ਕੇ ਵਿਖਾਓ, ਜੋ ਪੂਰੇ ਭਾਰਤ ਦੇ ਨੌ ਬਈ ਜਵਾਨ ਨੇ ਉਹਨਾਂ ਨੂੰ ਵੰਗਾਰਿਆ ਗਿਆ। ਅਗਰ ਮਿਲਖਾ ਸਿੰਘ ਦੇ ਆਖਰੀ ਸਮੇਂ ਦੀ ਗੱਲ ਕਰੀਏ ਤੇ ਉਹ ਫੌਜੀ ਸਿਪਾਹੀ ਤੋਂ ਤਰੱਕੀ ਕਰਦਾ ਕਰਦਾ ਜਮਾਂਦਰੀ ਦੇ ਰੈਂਕ ਤੱਕ ਪਹੁੰਚਿਆ। ਪੰਜਾਬ ਸਰਕਾਰ ਨੇ ਉਹਨੂੰ ਪਹਿਲਾਂ ਖੇਡ ਵਿਭਾਗ ਦੇ ਵਿੱਚ ਡਿਪਟੀ ਡਾਇਰੈਕਟਰ ਦੇ ਪਦ ਤੇ ਵੀ ਰੱਖਿਆ। ਇਸ ਤੋਂ ਬਾਅਦ ਉਹਨਾਂ ਗੱਲ ਕੀਤੀ ਜਾਏ, ਇਹਨਾਂ ਨੂੰ ਪਦਮ ਸ਼੍ਰੀ ਦਾ ਅਵਾਰਡ ਵੀ ਦਿੱਤਾ ਗਿਆ ਉੱਨੀ ਸੌ ਉਣਾਹਠ ਦੇ ਵਿੱਚ ਔਰ ਦੋ ਹਜ਼ਾਰ ਇੱਕੀ ਦੇ ਵਿੱਚ ਲੋਕਡਾਊਨ ਦੇ ਸਮੇਂ ਵਿੱਚ ਇਹ ਇਸ ਫਾਨੀ ਸੰਸਾਰ ਨੂੰ ਛੋੜ ਕੇ ਅਕਾਲ ਚਲਾਣਾ ਕਰ ਗਏ ਸਨ। ਤੇ ਇਹ ਸੀ ਸਿੱਖਿਆਰਥੀਓ ਜਿਹੜਾ ਸਾਡਾ ਲੈਸਨ ਸੀ ਮਿਲਖਾ ਸਿੰਘ। ਉਮੀਦ ਕਰਦੇ ਹਾਂ ਕਿ ਤੁਹਾਨੂੰ ਗੱਲਾਂ ਸਮਝ ਆਈਆਂ ਹੋਣਗੀਆਂ। ਅਗਲੀ ਵਾਰ ਫਿਰ ਮਿਲਾਂਗੇ ਅਗਲੇ ਪਾਠ ਦੇ ਵਾਸਤੇ। ਤਾਂ ਤੱਕ ਦੇ ਲਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।